ਸਤਿ ਸ਼੍ਰੀ ਅਕਾਲ, Punjabi JK 24x7 news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਦੱਸਿਆ ਜਾ ਰਿਹਾ ਕਿ ਬੀਤੇ ਸੱਤਵੇਂ ਦਿਨ ਅੱਜ ਅਕਸ਼ੇ ਕੁਮਾਰ ਨਾਮਕ ਨੌਜਵਾਨ ਦੀ ਜੋ ਲਾਸ਼ ਅੱਜ ਬਿਆਸ ਦਰਿਆ ਤੋਂ ਬਰਾਮਦ ਹੋਈ ਹੈ ਅਤੇ ਤੁਹਾਨੂੰ ਦੱਸ ਦਈਏ ਕਿ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਵੱਲੋਂ ਜੋ ਬਿਆਸ ਦਰਿਆ ਤੇ ਸਰਚ ਆਪਰੇਸ਼ਨ ਜੋ ਅਭਿਆਨ ਚਲਾਇਆ ਗਿਆ ਸੀ ਅਤੇ ਅੱਜ ਸੱਤਵੇਂ ਦਿਨ ਇਸ ਨੌਜਵਾਨ ਦੀ ਜੋ ਲਾਸ਼ ਬਰਾਮਦ ਹੋਈ ਹੈ। ਤੁਹਾਨੂੰ ਦੱਸਦੇ ਪਿਛਲੇ ਦਿਨੀ ਅਸੀਂ ਆਪਣੇ ਅਪਡੇਟਸ ਆਏ ਤੁਹਾਨੂੰ ਦੱਸਿਆ ਸੀ ਕਿ ਅਕਸ਼ੇ ਕੁਮਾਰ ਨਾਮਕ ਨੌਜਵਾਨ, ਜਿਸ ਦੀ ਉਮਰ 21 ਸਾਲ ਸੀ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਉਹ ਪਬਜੀ ਜ਼ਿਆਦਾ ਖੇਡਦਾ ਸੀ, ਜਿਸ ਨਾਲ ਉਹ ਦਿਮਾਗੀ ਪਰੇਸ਼ਾਨ ਰਹਿੰਦਾ ਸੀ, ਜਿਸ ਕਾਰਨ ਇੱਕ ਦਿਨ ਉਸ ਵੱਲੋਂ ਜੋ WhatsApp video ਰਾਹੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀਡੀਓ ਕਾਲ ਕਰਕੇ, ਫੋਨ ਕਰਕੇ ਦੱਸਿਆ ਗਿਆ ਕਿ ਉਹ ਬਿਆਸ ਦਰਿਆ ਦੇ ਕੰਢੇ ਤੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਜਾ ਰਿਹਾ, ਉਹ ਛਲਾਂਗ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦੇਵੇਗਾ। ਪਰ ਪਰਿਵਾਰਕ ਮੈਂਬਰਾਂ ਵੱਲੋਂ ਵੀ ਪਰ ਉਸ ਨੂੰ ਬਹੁਤ ਸਮਝਾਇਆ ਗਿਆ ਇਸ ਤਰ੍ਹਾਂ ਦਾ ਕੁਝ ਨਾ ਕਰੇ, ਪਰ ਉਸ ਤੋਂ ਬਾਅਦ ਉਸਨੇ ਆਪਣਾ ਫੋਨ ਬੰਦ ਕਰ ਦਿੱਤਾ, ਜਿਸ ਤੋਂ ਬਾਅਦ ਉਸਨੇ ਆਪਣੀ ਚੱਪਲਾਂ ਬਿਆਸ ਦਰਿਆ ਦੇ ਬਾਹਰ ਕੰਢੇ ਰੱਖ ਕੇ ਉਸਨੇ ਜੋ ਬਿਆਸ ਦਰਿਆ ਵਿੱਚ ਛਲਾਂਗ ਲਗਾ ਲਈ। ਅੱਜ ਪਰ ਪਰਿਵਾਰਕ ਮੈਂਬਰਾਂ ਨੂੰ ਉਮੀਦ ਸੀ ਕਿ ਸ਼ਾਇਦ ਉਸਨੇ ਛਲਾਂਗ ਨਾ ਲਗਾਈ ਹੋਵੇ, ਕਿਸੇ ਹੋਰ ਚਲਾ ਗਿਆ ਹੋਵੇ, ਪਰ ਅੱਜ ਸੱਤਵੇਂ ਦਿਨ ਜੋ ਹੈ ਕਿ ਇੱਕ ਦੁੱਖ ਭਰੀ ਜੋ ਖਬਰ ਨਿਕਲ ਕੇ ਸਾਹਮਣੇ ਆਈ। ਦੱਸਿਆ ਜਾ ਰਿਹਾ ਕਿ ਉਸ ਅਕਸ਼ੇ ਕੁਮਾਰ ਨੌਜਵਾਨ ਦੀ ਜੋ ਬਿਆਸ ਦਰਿਆ ਤੋਂ ਉਸ ਦੀ ਇਹ ਲਾਸ਼ ਬਰਾਮਦ ਹੋਈ ਹੈ, ਜਿਸ ਨਾਲ ਜੋ ਪਰਿਵਾਰਕ ਮੈਂਬਰਾਂ ਵਿੱਚ ਜੋ ਦੁੱਖ ਦਾ ਜੋ ਸੋਗ ਦੀ ਲਹਿਰ ਛਾਈ ਹੋਈ ਹੈ। ਤੇ ਦੱਸਿਆ ਜਾ ਰਿਹਾ ਇਸ ਵਿੱਚ ਜੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਐਸਐਚਓ ਬਿਕਰਮ ਸਿੰਘ ਸ਼੍ਰੀ ਹਰਗੋਬਿੰਦਪੁਰ ਸਾਹਿਬ ਨੇ ਆਪਣਾ ਏਰੀਆ ਨਾ ਹੋਣ ਦੇ ਬਾਵਜੂਦ ਵੀ ਜੋ ਬਾਬਾ ਦੀਪ ਸਿੰਘ ਦਲ ਦੇ ਵੈਲਫੇਅਰ ਸੁਸਾਇਟੀ ਵੱਲੋਂ ਦੇ ਸਹਿਯੋਗ ਨਾਲ ਅੱਜ ਬਿਆਸ ਦਰਿਆ ਤੋਂ ਉਸ ਸੱਤਵੇਂ ਦਿਨ ਉਸ ਨੌਜਵਾਨ ਦੀ ਲਾਸ਼ ਨੂੰ ਬਰਾਮਦ ਕਰਕੇ ਅਤੇ ਉਸਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰਕੇ ਉਹਨਾਂ ਨਾਲ ਦੁੱਖ ਸਾਂਝਾ ਕੀਤਾ। ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਇਹਨਾਂ ਸਾਰਿਆਂ ਦਾ, ਆਓ ਉਹ ਵੀ ਸੁਣਦੇ ਹਾਂ।
ਥੱਲੇ ਉਤਰ, ਥੱਲੇ ਉਤਰ।
ਧਿਆਨ ਨਾਲ ਸਵਾਲ।
ਅੱਜ ਸੇਵਾਦਾਰ ਸੁਸਾਇਟੀ ਵੱਲੋਂ ਜਿਹੜਾ ਲਗਾਤਾਰ ਸਰਚ ਅਭਿਆਨ ਚਲਾਇਆ, ਅੱਜ ਸਵੇਰੇ ਦੀ ਬੋਡੀ ਲੱਭ ਗਈ ਹੈ।
ਹਾਂਜੀ।
ਬਹੁਤ ਦੁੱਖ ਵਾਲੀ ਗੱਲ ਹੈ।
ਹਾਂਜੀ।
ਸੇਵਾਦਾਰ ਵਾਸਤੇ ਕੀ ਕਹਿਣਾ ਚਾਹੀਦਾ?
ਸੇਵਾਦਾਰਾਂ ਨੇ ਬਹੁਤ ਸਾਡੀ ਸੇਵਾ ਕੀਤੀ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਜੀ। ਚਲੋ ਸਾਡੇ ਕੋਲ ਗਰੀਬਾਂ ਕੋਲ ਕੀ ਨਾਲ ਨਹੀਂ ਇਹ ਕੁਛ ਹੈ ਨਹੀਂ ਸੀ ਵੀ ਅਸੀਂ ਪੈਸੇ ਦੇ ਕੇ ਇਹਨੂੰ ਲੱਭ ਸਕਦੇ, ਪਰ ਚਲੋ ਸਾਡੇ ਵਾਸਤੇ ਬਹੁਤ ਸੇਵਾ
ਦਿੱਤਾ ਵਾ, ਬਹੁਤ ਬਹੁਤ ਆਭਾਰੀ ਅਸੀਂ ਇਹਨਾਂ ਦੇ।
ਹਾਂਜੀ।
ਧੰਨਵਾਦ, ਸਾਰੀ ਉਮਰ ਨਹੀਂ ਭੁੱਲ ਸਕਦੇ ਜੀ, ਇਹੋ ਜਿਹਾ ਕੰਮ ਹੋਇਆ ਵਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਅੱਜ ਬੋਡੀ ਲੱਭੀ ਹੈ ਤੇ ਕਿੰਨੀ ਕੁ ਦੂਰ ਤੋਂ ਲੱਭੀ ਹੈ ਤੇ ਕਿੰਨਾ ਕੁ?
ਭਾਈ ਸਾਹਿਬ, ਤਕਰੀਬਨ ਸਾਡੀ ਟੀਮ ਨੂੰ ਚੌਥਾ ਦਿਨ ਹੋ ਚੁੱਕਾ ਹੈ ਜਿੱਦਣ ਸਾਨੂੰ ਬਾਈ ਜੀ ਨੇ ਬੁਲਾਇਆ ਸੀਗਾ। ਗੱਲ ਕਰਦੇ ਹਾਂ ਵੀ ਸਾਨੂੰ ਇਹ ਸੀਗਾ ਵੀ ਜਦੋਂ ਬੋਡੀ ਉੱਠਣੀ ਆ ਤੇ ਉਸੇ ਟਾਈਮ ਰਿਕਵਰ ਕੀਤੀ ਜਾਵੇ, ਕਿਉਂਕਿ ਰਾਤ ਨੂੰ ਕਈ ਵਾਰ ਜੇ ਉੱਠ ਪਏ ਫਿਰ ਤਾਂ ਬਹੁਤ ਦੂਰ ਦੂਰ ਚੱਲ ਜਾਂਦੀ ਹੈ, ਕਈ ਵਾਰ 15-15, 20-20 ਕਿਲੋਮੀਟਰ ਦੂਰ ਵੀ ਬੋਡੀ ਚੱਲ ਜਾਂਦੀ ਹੈ। ਤੇ ਅੱਜ ਅਸੀਂ ਸਵੇਰੇ ਸਾਡੀ ਟੀਮ ਆਈ ਸੀ, ਆਣ ਕੇ ਜਦੋਂ ਬੋਟ ਪਾ ਕੇ ਤਾਂ ਮੇਰਾ ਖਿਆਲ 4 ਕਿਲੋਮੀਟਰ ਦੂਰ ਗਏ ਆ। ਫਿਰ ਜਦੋਂ ਮਤਲਬ ਉਹੀ 3-4 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬੋਡੀ ਉੱਠ ਕੇ ਜਦੋਂ ਚੱਲ ਪਈ ਆ, ਤਾਂ ਫਿਰ ਇਹਨਾਂ ਨੇ ਜਾ ਕੇ ਰਿਕਵਰ ਕਰ ਲਈ ਹੈ। ਤੇ ਅਸਲ ਦੇ ਵਿੱਚ ਜਦੋਂ ਨਾ ਪਾਣੀ ਕਿਸ਼ਤੀ ਬੋਟ ਜਾਂਦੀ ਹੈ, ਪਾਣੀ ਹਿਲਦਾ ਵੀ ਹੈ, ਤੇ ਪਾਣੀ ਹਿਲਦਾ ਤੇ ਉਹਦੇ ਨਾਲ ਜੇ ਕਿਤੇ ਬੋਡੀ ਇਹਦਾ ਬੋਟ ਸਾਡੀ ਲੰਘ ਗਈ ਹੈ ਤੇ ਪਿੱਛੇ ਬੋਡੀ ਯਕਦਮ ਉੱਪਰੋਂ ਉੱਠ ਕੇ ਤੇ ਬਾਹਰ ਨੂੰ ਆ ਗਈ ਹੈ। ਤੇ ਫਿਰ ਆਪਾਂ ਰਿਕਵਰ ਕਰਕੇ ਤੇ ਹੁਣ ਪਰਿਵਾਰ ਹਵਾਲੇ ਕਰਾਂਗੇ। ਗੱਲ ਕਰਦੇ ਹਾਂ ਵੀ ਜਿੱਦਣ ਦਾ 4 ਦਿਨ ਸਾਡੇ ਇਹੀ ਮਨ ਦੇ ਵਿੱਚ ਸੀ, ਸ਼ਾਇਦ ਇਹ ਬੱਚੇ ਨੇ ਨਾ ਸੁਸਾਈਡ ਕੀਤਾ ਹੋਵੇ, ਹੋਇਆ ਵੀ ਚੱਪਲਾਂ ਲਾਹ ਕੇ ਸ਼ਾਇਦ ਉਰੇ ਪਰੇ ਹੋ ਗਿਆ ਹੋਵੇ, ਪਰ ਮਨ ਦੇ ਵਿੱਚ ਤਾਂ ਇਹ ਕਾਫੀ ਸੀਗੇ ਸ਼ੰਕੇ, ਪਰ ਅੱਜ ਜਿਹੜਾ ਬੜਾ ਮਨ ਖਰਾਬ ਆ ਪਰਿਵਾਰ ਵੱਲ ਦੇਖ ਕੇ ਕਿ ਉਹ ਜਿਹੜਾ ਬੱਚਾ ਨਹੀਂ ਰਿਹਾ।
ਸੰਸਥਾ ਵੱਲੋਂ ਐਡਾ ਵੱਡਾ ਉਪਰਾਲਾ ਕੀਤਾ ਜਾਂਦਾ ਹੈ।
ਹਾਂਜੀ।
ਤੇ ਇਹ ਸੇਵਾ ਜਿਹੜੀ ਹੈ ਕਿਵੇਂ ਤੁਸੀਂ?
ਇਹ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਗੜ੍ਹਦੀਵਾਲ ਚੱਲਦੀ ਆ ਭਾਜੀ। ਇਹ ਆਪਣੀ ਹੈ ਨਾ ਸਾਡੀ ਐਨਜੀਓ ਲਵਾਰਸ ਅਨਾਥ ਬੇਸਹਾਰੇ ਬਜ਼ੁਰਗਾਂ ਦੀ ਦੇਖਭਾਲ ਕਰਦੀ। ਸਾਡੇ ਕੋਲ 125 ਬੰਦਾ ਉੱਥੇ, ਅਸੀਂ ਇੱਕ ਆਸ਼ਰਮ ਬਣਾਇਆ, ਹੁਣ ਹਸਪੀਟਲ ਵੀ ਬਣਾਇਆ ਹੋਇਆ ਆਪਣਾ, ਚਾਰ ਐਂਬੂਲੈਂਸਾਂ ਚੱਲਦੀਆਂ। ਫਿਰ ਅਸੀਂ ਫਲੱਡ ਜਦੋਂ ਆਏ ਸੀ 2019 ਚ ਕਿਸ਼ਤੀਆਂ ਆਪਣੀਆਂ ਲਈਆਂ ਸੀ, ਫਿਰ 2024 ਚ ਤਿੰਨ ਹੋਰ ਲਈਆਂ, ਹੁਣ ਚਾਰ ਕਿਸ਼ਤੀਆਂ ਸਾਡੇ ਕੋਲ। ਹੁਣ ਜਿਵੇਂ ਪੰਜਾਬ ਦੇ ਵਿੱਚ ਤਕਰੀਬਨ ਇਹੋ ਜਿਹਾ ਪਰਿਵਾਰ ਕੋਈ ਵਿਚਾਰਾ ਗਰੀਬ ਜਿਹੜੇ ਇੱਕ ਗੋਤਾਖੋਰਾਂ ਦਾ ਪੈਸਾ ਨਹੀਂ ਦੇ ਸਕਦੇ, ਪਰ ਤੁਸੀਂ ਵੀ ਇੱਕ ਸੰਪਰਕ ਕੀਤਾ ਹੈ, ਗੋਤਾਖੋਰ ਪੈਸਾ ਹੀ ਬਹੁਤ ਮੰਗਦੇ। ਪ੍ਰਸ਼ਾਸਨ ਕੋਲ ਇਹੋ ਜਿਹੇ ਸਿਸਟਮ ਹੀ ਹੈ ਨਹੀਂ ਜਿਹੜਾ ਪ੍ਰਸ਼ਾਸਨ ਆਣ ਕੇ ਕਰ ਲਏ। ਪ੍ਰਸ਼ਾਸਨ ਇੱਥੋਂ ਤੱਕ ਸਾਨੂੰ ਸਾਡੀ ਸੰਸਥਾ ਨਾਲ ਸੰਪਰਕ ਕਰਦੇ। ਤੇ ਫਿਰ ਅਸੀਂ ਜਿਹੜਾ ਇਹਨੂੰ ਬਿਲਕੁਲ ਫ੍ਰੀ ਸੇਵਾ, ਆਪਣਾ ਪ੍ਰਸ਼ਾਦਾ ਪਾਣੀ ਵੀ, ਚਾਹ ਵੀ ਪਰਿਵਾਰ ਤੋਂ ਨਹੀਂ ਅਸੀਂ ਪੀਦੀ ਵੀ ਦੁਖੀ ਪਰਿਵਾਰ ਹੁੰਦਾ, ਉਹ ਤਾਂ ਵਿਚਾਰੇ ਪਹਿਲਾਂ ਹੀ ਬੁਰੇ ਹਾਲ ਹੁੰਦੇ। ਜਾਣ ਕੇ ਜਿਹੜੀ ਇਹਨਾਂ ਨੂੰ ਸੇਵਾ ਕਰਕੇ ਪਰਿਵਾਰ ਨੂੰ ਅਸੀਂ ਅੱਜ ਬੋਡੀ ਦੇ ਕੇ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟ ਸੇ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।